السلام علیکم ویرو، کی حال اے؟ امید کرنے تسیں سارے ودھیا ہووو گے۔ اج دی کتھا دے وچ گیانی سنت سنگھ مسکین ہونی ਦਸਵੰਤ ਦੇ ਬਾਰੇ ਦੱਸਦੇ ਪਏ ਆ، ਮਾਲੋ ਦੌਲਤ ਦੇ ਬਾਰੇ ਦੱਸਦੇ ਪਏ ਆ ਕਿ ਰੱਬ ਦੀ ਰਾਹ ਦੇ ਵਿੱਚ ਕਿੰਨੀ ਦਸਵੰਤ, ਮਾਲੋ ਦੌਲਤ ਸਾਨੂੰ ਖਰਚ ਕਰਨੀ ਚਾਹੀਦੀ ਐ ਤੇ ਰੱਬ ਦੀ ਰਾਹ ਦੇ ਵਿੱਚ ਮਾਲੋ ਦੌਲਤ ਖਰਚ ਕਰਨ ਨਾਲ ਕਿੰਨਾ ਫਾਇਦਾ ਹੁੰਦਾ ਵਾ, ਕਿਉਂਕਿ ਜਿਹੜਾ ਮਾਲੋ ਦੌਲਤ ਐ ਹਰ ਇਨਸਾਨ ਨੂੰ ਬਹੁਤ ਹੀ ਪਿਆਰਾ ਵਾ ਤੇ ਰੱਬ ਦੀ ਰਾਹ ਦੇ ਵਿੱਚ ਸਭ ਨਾਲੋਂ ਜੇਹੜੀ ਪਿਆਰੀ ਚੀਜ਼ ਐ ਖਰਚ ਕਰਨ ਨਾਲ ਕੀ ਫਾਇਦਾ ਹੁੰਦਾ, ਇਹ ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਅੱਜ ਦੀ ਕਥਾ ਦੇ ਵਿੱਚ ਦੱਸਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਤੇ ਫੇਰ ਕਰਨੇ ਇਸ ਤੇ ਗੱਲਬਾਤ।
ਮੁਹੰਮਦ ਸਾਹਿਬ ਦੇ ਨਿਕਟਵਰਤੀ ਹਜ਼ਰਤ ਉਮਰ, ਇਹ ਬਸਰਾ ਤੋਂ ਬਗਦਾਦ ਜਾ ਰਹੇ ਸਨ ਊਠ ਤੇ। ਰਸਤੇ 'ਚ ਦੁਪਹਿਰ ਹੋਈ, ਨਖਲਿਸਤਾਨ ਉਸ ਨੂੰ ਕਹਿੰਦੇ ਨੇ ਜਿੱਥੇ ਚਾਰ ਪੰਜ ਦਰਖਤ ਹੋਵਣ, ਥੋੜ੍ਹਾ ਜਿਹਾ ਪਾਣੀ ਹੋਵੇ, ਸਰੋਵਰ, ਉਹਨੂੰ ਨਖਲਿਸਤਾਨ ਕਹਿੰਦੇ ਨੇ। ਅਰਬ ਦੇਸ਼ਾਂ ਵਿੱਚ ਆਖਰ ਉਸ ਦੀ ਬਹੁਤ ਮਹਾਨਤਾ ਹੁੰਦੀ ਹੈ। ਉੱਥੇ ਉਹ ਰੁਕੇ ਆਰਾਮ ਕਰਨ ਨੂੰ, ਊਠ ਨੂੰ ਦਰਖਤ ਨਾਲ ਬੰਨ੍ਹਿਆ, ਪਾਣੀ ਨਾਲ ਮੂੰਹ ਧੋਤਾ ਹੈ। ਇੱਕ ਨਾਨ ਕੋਲ ਸੀ, ਰੋਟੀ ਖੋਲ੍ਹ ਕੇ ਜੈਸੇ ਖਾਣ ਲੱਗੇ, ਇੱਕ ਭਿਖਾਰੀ ਆ ਗਿਆ। ਭਿਖਾਰੀ ਨਹੀਂ ਸੀ, ਪਰ ਚੂੰਕਿ ਮੰਗਦਾ ਪਿਆ ਸੀ, ਇਸ ਵਾਸਤੇ ਮੰਗਤਾ। ਉਹਨੇ ਆਖਿਆ, ਹਜ਼ਰਤ, ਮੈਂ 3 ਦਿਨ ਦਾ ਭੁੱਖਾ, ਕੂਤ ਸ਼ਹਿਰ ਦੇ ਚ ਮੈਂ ਜਾਣਾ ਹੈ, ਅਜੇ ਬਹੁਤ ਦੂਰ ਹੈ। ਮੈਂ ਭੁੱਖਾ ਪਹੁੰਚ ਵੀ ਸਕਾਂਗਾ ਕਿ ਨਹੀਂ, ਪੈਦਲ ਹਾਂ, ਤੁਹਾਡੇ ਕੋਲ ਊਠ ਹੈ। ਬਿਹਤਰ ਹੋਵੇਗਾ ਇਸ ਨਾਨ ਦਾ ਚੌਥਾ ਭਾਗ ਮੈਨੂੰ ਦੇ ਦਿਓ, ਚੌਥਾ ਹਿੱਸਾ, ਮੇਰੀ ਥੋੜ੍ਹੀ ਭੁੱਖ ਮਿਟ ਜਾਏਗੀ, ਮੈਂ ਚੱਲ ਪਵਾਂਗਾ। ਹਜ਼ਰਤ ਉਮਰ ਨੇ ਸਾਰਾ ਨਾਨ ਹੀ ਦੇ ਦਿੱਤਾ, ਲੈ। ਪਰ ਉਹ ਵੀ ਸਮਝਦਾਰ ਬੰਦਾ ਸੀ, ਕਹਿਣ ਲੱਗਾ, ਨਹੀਂ, ਤੁਸੀਂ ਭੁੱਖੇ ਜਾਓ, ਮੇਰਾ ਹਿਰਦਾ ਇਹ ਵੀ ਕਬੂਲ ਕਰਨ ਨੂੰ ਤਿਆਰ ਨਹੀਂ, ਮੈਨੂੰ ਇਸ ਦਾ ਚੌਥਾ ਭਾਗ ਦੇ ਦਿਓ। ਪਤਾ ਹੈ ਹਜ਼ਰਤ ਉਮਰ ਨੇ ਕੀ ਆਖਿਆ? ਤੂੰ 3 ਦਿਨ ਦਾ ਭੁੱਖਾ, ਮੈਂ ਅੱਧੇ ਦਿਨ ਦਾ ਭੁੱਖਾ, ਮੇਰੇ ਤੇ ਨਾਨ ਖਾਣਾ ਹਰਾਮ ਹੈ, ਇਹ ਲੈ ਤੂੰ।
ਉਸ ਮਨੁੱਖ ਨੇ ਆਖਿਆ, ਪਹਿਲੀ ਦਫਾ ਇੱਕ ਅਮੀਰ ਮਨੁੱਖ ਦੇਖਿਆ ਹੈ, ਅਮੀਰ ਮਨੁੱਖ। ਦੁਪਹਿਰ ਦਾ ਵਕਤ ਸੀ, ਮਹਾਤਮਾ ਬੁੱਧ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਨੇ। ਨਾਲ ਚੇਲਾ ਹੈ ਆਨੰਦ, ਜੋ ਰਿਸ਼ਤੇ ਦੇ ਚਚੇਰਾ ਭਰਾ ਸੀ, ਚੇਲਾ ਬਣ ਗਿਆ ਸੀ, ਨਾਲ ਸੀ। ਉਹਨੇ ਕਰਮੰਡਲ ਪਾਣੀ ਦਾ ਨਾਲ ਭਰ ਲਿਆ, ਬਈ ਦੁਪਹਿਰ ਦਾ ਵਕਤ, ਬਿਹਾਰ ਦੀ ਗਰਮੀ, ਆਖਰ 2 ਕੋਹ ਦਾ ਪੈਂਡਾ ਹੈ, 4 ਮੀਲ ਦਾ ਪੈਂਡਾ ਹੈ। ਅਜੇ ਅੱਧੀ ਵਾਟ ਤੈਅ ਹੋਈ ਹੋਵੇਗੀ, ਮਹਾਤਮਾ ਬੁੱਧ ਨੇ ਆਖਿਆ, ਆਨੰਦ, ਤੂੰ ਨਾਲ ਪਾਣੀ ਲਿਆਂਦਾ? ਹਾਂ ਲਿਆਂਦਾ। ਦੇ। ਕਰਮੰਡਲ ਦੇ ਦਿੱਤਾ, ਸਾਰੇ ਦਾ ਸਾਰਾ ਇੱਕ ਬੂਟੇ 'ਚ ਪਾ ਦਿੱਤਾ। ਆਨੰਦ ਕਹਿੰਦਾ, ਭਗਵਾਨ, ਸਾਨੂੰ ਪਿਆਸ ਲੱਗ ਸਕਦੀ ਹੈ, ਅਜੇ ਤੇ ਰਸਤਾ ਬਹੁਤ ਰਹਿੰਦਾ ਹੈ, ਅੱਧੀ ਵਾਟ ਤੈਅ ਹੋਈ ਹੈ, ਸਾਨੂੰ ਵੀ ਪਿਆਸ ਲੱਗ ਸਕਦੀ ਹੈ, ਤੁਸੀਂ ਸਾਰਾ ਪਾਣੀ ਦੇ ਦਿੱਤਾ। ਮਹਾਤਮਾ ਬੁੱਧ ਨੇ ਆਖਿਆ, ਸਾਨੂੰ ਪਿਆਸ ਲੱਗ ਸਕਦੀ ਹੈ, ਇਹ ਪਿਆਸ ਤੋਂ ਮਰ ਰਿਹਾ ਸੀ, ਮਰ ਰਿਹਾ ਸੀ। ਸਾਡੇ ਕੋਲ ਕਰਮੰਡਲ ਪਾਣੀ ਹੋਵੇ, ਆਨੰਦ, ਮੈਂ ਕਿਸੇ ਨੂੰ ਪਿਆਸ ਤੋਂ ਮਰਦਾ ਨਹੀਂ ਦੇਖ ਸਕਦਾ। ਹਾਂ, ਪਾਣੀ ਨਹੀਂ ਸੀ, ਗੱਲ ਵੱਖ। ਇਸ ਨੂੰ ਪਤਾ ਹੈ ਵਿਦਵਾਨ ਕੀ ਕਹਿੰਦੇ ਹੁੰਦੇ ਨੇ, ਸਤਿਗੁਰਾਂ ਨੇ ਦਸਵੰਦ ਦੀ ਮਰਿਆਦਾ ਬਣਾਈ ਹੈ। ਇੱਕ ਮਨੁੱਖ ਕੋਲ 10 ਕਰੋੜ ਰੁਪਏ ਨੇ ਤੇ ਇੱਕ ਦੇ ਕੋਲ ਸਿਰਫ 10 ਨੇ। ਇੱਕ ਨੇ 1 ਰੁਪਇਆ ਦਸਵੰਦ ਕੱਢਿਆ, ਦਾਨ ਕੀਤਾ ਹੈ, ਇੱਕ ਨੇ 1 ਕਰੋੜ ਕੀਤਾ ਹੈ, ਬਰਾਬਰ ਨੇ। ਇਸ ਚੱਕਰ 'ਚ ਨਾ ਪੈਣਾ, ਜਿਹਨੇ ਕਰੋੜ ਦਾਨ ਕੀਤਾ ਹੈ ਮਹਾਨ ਦਾਨੀ ਹੈ, ਕੱਖ ਨਹੀਂ ਦਾਨੀ। ਉਹਦਾ 1 ਰੁਪਇਆ ਉਸ ਕਰੋੜ ਤੋਂ ਘੱਟ ਨਹੀਂ ਹੈ। ਉਹਦੀ ਕੁੱਲ ਸੰਪਦਾ ਹੀ 10 ਰੁਪਏ ਸੀ। ਇੱਕ ਕਰਮੰਡਲ ਪਾਣੀ ਦਾ ਹੀ ਸੀ ਉਹਦੇ ਕੋਲ, ਮਹਾਤਮਾ ਬੁੱਧ ਕੋਲ ਹੋਰ ਕੁਝ ਵੀ ਨਹੀਂ ਸੀ, ਦੇ ਦਿੱਤਾ। ਮੋ ਗ੍ਰਹਿ ਮਹਿ ਮਨ ਤੇ ਤਨ ਤੇ ਧਨ ਲੋ ਸਿਰ ਹੈ ਸਭ ਹੀ ਇਨਹੀ ਕੋ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਮੇਰੇ ਘਰ ਦੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਜੋ ਕੁਝ ਵੀ ਹੈ, ਸਭ ਜਗਤ ਦਾ ਹੈ, ਸਭ ਖਾਲਸੇ ਦਾ ਹੈ, ਆਪਣਾ ਕੁਝ ਵੀ ਨਹੀਂ, ਕੁਝ ਵੀ ਨਹੀਂ। ਅਮੀਰੀ ਮਾਲ ਅਸਬਾਬ ਤੋਂ ਨਹੀਂ ਹੈ। ਇਹਦੇ ਕੋਲ ਇਤਨੀਆਂ ਮਹਿਲ ਮਾੜੀਆਂ ਨੇ, ਇਹਦਾ ਇਤਨਾ ਬੈਂਕ ਬੈਲੈਂਸ ਹੈ, ਇਹਦੇ ਕੋਲ ਇਤਨੀ ਧਨ ਸੰਪਦਾ ਹੈ। ਅਮੀਰੀ ਨਾਪੀ ਜਾਂਦੀ ਹੈ ਦਿਲ ਤੋਂ। ਅਗਰ ਦਿਲ ਦੇ ਵਿੱਚ ਭਰਾ ਵਾਸਤੇ ਵੀ ਥਾਂ ਕੋਈ ਨਹੀਂ, ਪਿਓ ਵਾਸਤੇ ਵੀ ਥਾਂ ਕੋਈ ਨਹੀਂ, ਮਾਂ ਵਾਸਤੇ ਵੀ ਥਾਂ ਕੋਈ ਨਹੀਂ, ਤਾਂ ਇਹਨੂੰ ਅਮੀਰ ਆਖੋਗੇ? ਮਹਾਸ਼ੂਮ ਮਨੁੱਖ ਹੈ, ਕੁਝ ਵੀ ਨਹੀਂ ਹੈ, ਗਰੀਬ ਮਨੁੱਖ ਹੈ। ਲੱਛਣ ਦੱਸਦੇ ਨੇ, ਸੁਭਾਅ ਦੱਸਦਾ ਹੈ, ਤਰਜ਼ੇ ਜ਼ਿੰਦਗੀ ਦੱਸਦੀ ਹੈ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭੁਜ ਬਲਬੀਰ ਬ੍ਰਹਮ ਸੁਖ ਸਾਗਰ, ਗਰਤ ਭਰਤ ਗਹਿ ਲੇਹੁ ਅੰਗੁਰੀਆ। ਹੇ ਪ੍ਰਭੂ, ਮੇਰੀ ਉਂਗਲ ਪਕੜ, ਮੈਂ ਨਹੀਂ ਚੱਲ ਸਕਦਾ। ਮੈਂ ਤੇਰੇ ਰਸਤੇ ਤੇ ਚੱਲ ਤੇ ਪਿਆ, ਪਰ ਉਸ ਬੱਚੇ ਦੀ ਤਰ੍ਹਾਂ ਜਿਹਨੇ ਅੱਜ ਚੱਲਣਾ ਸਿੱਖਿਆ ਹੈ। ਤੇ ਜਿਸ ਬੱਚੇ ਨੇ ਅੱਜ ਕਦਮ ਪੁੱਟੇ ਨੇ, ਕਿਤਨੇ ਕੁ ਪੁੱਟੇਗਾ? ਗੁਜਰਾਤ ਦੇ ਇਲਾਕੇ 'ਚ ਮੈਂ ਦੇਖਿਆ, ਜਿਸ ਦਿਨ ਬੱਚਾ ਪਹਿਲਾ ਕਦਮ ਪੁੱਟੇ ਨਾ, ਤੇ ਉਹ ਘਰ ਦੇ ਵਿੱਚ ਸ਼ਗਨ ਮਨਾਉਂਦੇ ਨੇ, ਲੱਡੂ ਵੰਡਦੇ ਨੇ, ਨੱਚਦੇ ਨੇ, ਖੁਸ਼ੀਆਂ ਮਨਾਉਂਦੇ, ਬੱਚੇ ਨੂੰ ਚੱਲਣਾ ਆ ਗਿਆ। ਫਿਰ ਜਿਸ ਦਿਨ ਬੱਚਾ ਜ਼ਬਾਨ ਖੋਲ੍ਹਣ ਲੱਗ ਪੈਂਦਾ ਹੈ, ਪਹਿਲਾ ਬੋਲ ਬੋਲਦਾ ਹੈ, ਫਿਰ ਖੁਸ਼ੀ ਮਨਾਉਂਦੇ ਨੇ। ਫਿਰ ਉਹ ਆਪਣਾ ਇਸ ਨੂੰ ਆਪਣੇ ਢੰਗ ਨਾਲ ਮਿਠਾਈਆਂ ਬਣਾ ਕੇ ਵੰਡਦੇ ਨੇ, ਪੜੋਸੀਆਂ ਨੂੰ ਬੁਲਾ ਕੇ, ਰਿਸ਼ਤੇਦਾਰਾਂ ਨੂੰ ਬੁਲਾ ਕੇ, ਸਾਡਾ ਬੱਚਾ ਬੋਲਣ ਲੱਗ ਪਿਆ, ਉਹਦੀ ਜ਼ਬਾਨ ਚੋਂ ਬੋਲ ਨਿਕਲਿਆ। 4-5 ਸਾਲ ਦਾ ਬੱਚਾ ਹੋ ਜਾਏ ਤੇ ਬੋਲੇ ਨਾ, ਮਾਂ ਬਾਪ ਨੂੰ ਚਿੰਤਾ ਹੋ ਜਾਂਦੀ, ਚਿੰਤਾ ਹੋ ਜਾਂਦੀ, ਸਮਝ ਨਹੀਂ ਆਉਂਦੀ, ਬੋਲਦਾ ਨਹੀਂ ਪਿਆ। 3 ਸਾਲ ਦਾ ਬੱਚਾ ਹੋ ਜਾਏ, ਕਦਮ ਨਾ ਪੁੱਟੇ, ਖੜ੍ਹਾ ਨਾ ਹੋਵੇ, ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਹੈ, ਪਤਾ ਨਹੀਂ ਗੱਲ ਕੀ ਹੈ, ਕਦਮ ਹੀ ਨਹੀਂ ਪੁੱਟਦਾ, ਖੜ੍ਹਾ ਹੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਚੱਲ ਤੇ ਪਿਆ ਤੇਰੇ ਮਾਰਗ ਤੇ, ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਕਦਮ ਪੁੱਟਿਆ ਹੈ, ਜਿਹਦਾ ਧਿਆਨ ਥੋੜ੍ਹਾ ਜਿਹਾ ਵੀ ਸ਼ਬਦ ਦੀ ਤਰਫ, ਗੁਰੂ ਦੀ ਤਰਫ ਚੱਲਿਆ ਹੈ, ਸਮਝ ਲਓ ਉਸਨੇ ਕਦਮ ਪੁੱਟਿਆ ਹੈ। ਤੇ ਜਿਹਦਾ ਧਿਆਨ ਹੀ ਨਹੀਂ ਚੱਲਿਆ, ਸੁਰਤ ਸ਼ਬਦ ਦਾ ਮੇਲ ਹੈ, ਸੁਰਤ ਧਿਆਨ ਨੂੰ ਕਹਿੰਦੇ ਨੇ। ਸੁਰਤ ਸ਼ਬਦ ਦੀ ਤਰਫ ਗਈ ਹੈ ਕਿ ਨਹੀਂ, ਪਾਠ ਕਰ ਰਿਹਾ, ਸੁਰਤ ਉਹਦੇ 'ਚ ਹੈ ਕਿ ਨਹੀਂ। ਸੁਰਤ ਸਰੋਤ ਨੂੰ ਵੀ ਕਹਿੰਦੇ ਨੇ, ਸੁਣਨ ਨੂੰ ਵੀ ਕਹਿੰਦੇ ਨੇ। ਸੁਰਤ ਦੇ ਤਿੰਨ ਅਰਥ ਨੇ, ਚਲੋ ਮੈਂ ਇਹ ਵੀ ਦੁਹਰਾ ਦਿਆਂ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸੁਰਤ ਦੇ 'ਚ ਹੈ, ਸੁਣ ਰਿਹਾ ਹੈ। ਤੇ ਜੇ ਸੁਰਤ ਦੇ 'ਚ ਹੈ ਤੇ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਤੇ ਜੇ ਸੁਰਤ ਆ ਗਈ ਹੈ ਤੇ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਪਰ ਪਹਿਲੇ ਤੇ ਸੁਣਨਾ ਹੈ। ਪੜ੍ਹੀ ਜਾ ਰਿਹਾ, ਪੜ੍ਹੀ ਜਾ ਰਿਹਾ, ਸੁਣਦਾ ਤੇ ਹੈ ਨਹੀਂ ਪਿਆ, ਅਜੇ ਧਿਆਨ ਨਹੀਂ ਚੱਲਿਆ। ਅਜੇ ਬੱਚੇ ਦੀ ਤਰ੍ਹਾਂ ਹੈ, ਜਨਮ ਤੇ ਇਸ ਦਾ ਹੋ ਗਿਆ ਹੈ, ਚੱਲਣਾ ਕੋਈ ਨਹੀਂ ਇਹਦੇ ਕੋਲ। ਤੇ ਮੈਂ ਫਿਰ ਅਰਜ਼ ਕਰਾਂ, 3 ਸਾਲ ਹੋ ਜਾਣ, ਬੱਚਾ ਚੱਲੇ ਨਾ, ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਹੈ। 50-60 ਸਾਲ ਹੋ ਗਏ, ਧਿਆਨ ਸ਼ਬਦ ਦੀ ਤਰਫ ਚੱਲਿਆ ਹੀ ਨਹੀਂ, ਗੁਰੂ ਨੂੰ ਵੀ ਚਿੰਤਾ ਹੋ ਜਾਂਦੀ ਹੈ, ਕੀ ਹੋ ਗਿਆ ਇਸ ਨੂੰ, ਇਹ ਕਿਉਂ ਨਹੀਂ ਚੱਲਦਾ?
ਮੈਂ ਅਰਜ਼ ਕਰਾਂ, ਘੱਟ ਲੋਕਾਂ ਦੀ ਸੁਰਤ ਸ਼ਬਦ ਦੀ ਤਰਫ ਚੱਲਦੀ ਹੈ। ਇਸ ਵਾਸਤੇ ਪੜ੍ਹਨ ਦੇ ਨਾਲੋਂ, ਗੁਰਬਾਣੀ ਪੜ੍ਹਨ ਦੇ ਨਾਲੋਂ ਸੁਣਨਾ ਲੱਖਾਂ ਗੁਣਾ ਔਖਾ ਹੈ। ਬਿਨਾਂ ਸੁਰਤ ਤੋਂ ਸੁਣ ਹੀ ਨਹੀਂ ਸਕੇਗਾ, ਨਹੀਂ ਸੁਣ ਸਕੇਗਾ। ਪਰ ਬਿਨਾਂ ਸੁਰਤ ਤੋਂ ਪੜ੍ਹ ਸਕੇਗਾ, ਭਟਕੀ ਹੋਈ ਸੁਰਤ ਨਾਲ, ਭਟਕੇ ਹੋਏ ਧਿਆਨ ਨਾਲ ਵੀ ਪੜ੍ਹ ਸਕਦਾ ਹੈ। ਪੜ੍ਹਨ ਵਾਸਤੇ ਧਿਆਨ ਬਾਹਰ ਕਰਨਾ ਪੈਂਦਾ ਹੈ, ਨਜ਼ਰਾਂ ਵੀ ਬਾਹਰ ਕਰਨੀਆਂ ਪੈਂਦੀਆਂ ਨੇ। ਸੁਣਨ ਵਾਸਤੇ ਤੇ ਸ਼ਾਇਦ ਅੱਖਾਂ ਵੀ ਬੰਦ ਕਰਨੀਆਂ ਪੈਣ, ਔਰ ਧਿਆਨ ਨੂੰ ਅੰਤਰਮੁਖੀ ਕਰੇਗਾ ਤਾਂ ਹੀ ਸੁਣ ਸਕੇਗਾ, ਵਰਨਾ ਨਹੀਂ ਸੁਣ ਸਕਦਾ। ਇਹ ਵੀ ਮੈਂ ਅਰਜ਼ ਕਰਾਂ, ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਜਾ ਸੁਣ ਰਿਹਾ ਹੁੰਦਾ ਹੈ। ਸੁਣਨ ਵਾਲਾ ਫਿਰ ਕਹਿ ਦਿੰਦਾ ਹੈ, ਇੱਕ ਦਫਾ ਫਿਰ ਆਖ, ਮੈਂ ਨਹੀਂ ਸੁਣਿਆ। ਤੂੰ ਕਿਉਂ ਨਹੀਂ ਸੁਣਿਆ? ਕਹਿੰਦਾ, ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਇਹਦਾ ਮਤਲਬ ਧਿਆਨ ਸ਼ਬਦ ਦੇ ਚ ਨਹੀਂ। ਪਾਠ ਕਰ ਰਿਹਾ ਹੈ, ਧਿਆਨ ਨਹੀਂ ਹੈ, ਅਜੇ ਇਹਨੂੰ ਚੱਲਣਾ ਨਹੀਂ ਆਇਆ।
ਤੇ ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦਸਵੰਤ ਯਾਨੀ ਮਾਲੋ ਦੌਲਤ ਦੇ ਬਾਰੇ ਦੱਸਦੇ ਪਏ ਆ ਕਿ ਰੱਬ ਦੀ ਰਾਹ ਦੇ ਵਿੱਚ ਕਿੰਨੀ ਖਰਚ ਕਰਨੀ ਚਾਹੀਦੀ ਹੈ। ਹਰ ਇਨਸਾਨ ਜਿਹੜਾ ਨਾ, ਉਹ ਮਾਲੋ ਦੌਲਤ ਨਾਲ, ਆਪਣੀ ਔਲਾਦ ਨਾਲ ਬਹੁਤ ਹੀ ਪਿਆਰ ਕਰਦਾ ਵਾ। ਉਹਨੂੰ ਇਸ ਜਹਾਨ ਦੇ ਵਿੱਚ ਅਗਰ ਸਭ ਨਾਲੋਂ ਸੋਹਣੀ ਕੋਈ ਚੀਜ਼ ਲੱਗਦੀ ਹੈ ਤੇ ਆਪਣੀ ਔਲਾਦ ਤੇ ਉਹਦਾ ਮਾਲੋ ਦੌਲਤ। ਤੇ ਜਿਹੜਾ ਰੱਬ ਦੀ ਰਾਹ ਦੇ ਵਿੱਚ ਆਪਣੀ ਸਭ ਨਾਲੋਂ ਪਿਆਰੀ ਚੀਜ਼ ਦਾਨ ਕਰ ਦਿੰਦਾ ਨਾ, ਦਿੰਦਾ ਵਾ, ਤੇ ਰੱਬ ਵੀ ਉਹਨੂੰ ਬੇਤਹਾਸ਼ਾ ਅਤਾ ਕਰਦਾ, ਉਹਦੀਆਂ ਆਸਾਂ ਉਮੀਦਾਂ ਸਾਰੀਆਂ ਪੂਰੀਆਂ ਕਰਦਾ, ਉਹਤੋਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਦੂਰ ਕਰ ਦਿੰਦਾ। ਲੇਕਿਨ ਗੱਲ ਕੀ ਹੈ ਕਿ ਜਿਹੜੀ ਦਸਵੰਤ ਜਾਂ ਮਾਲੋ ਦੌਲਤ ਹੈ ਨਾ, ਇਨਸਾਨ ਨੂੰ ਬਹੁਤ ਹੀ ਪਿਆਰੀ ਹੈ। ਉਹਦੀ ਖਰਚ ਕਰਨ ਲੱਗਿਆਂ ਜਾਨ ਨਿਕਲ ਜਾਂਦੀ ਹੈ, ਖਾਸ ਤੌਰ ਤੇ ਰੱਬ ਦੀ ਰਾਹ ਦੇ ਵਿੱਚ ਖਰਚ ਕਰਨ ਲੱਗਿਆਂ। ਵੈਸੇ ਤੇ ਮਨੁੱਖ ਜਾਂ ਇਨਸਾਨ ਬੇਤਹਾਸ਼ਾ ਫਜ਼ੂਲ ਖਰਚੀ ਕਰਦਾ। ਤੁਸੀਂ ਦੇਖ ਲਓ ਕਿ ਉਹਦੇ ਬੱਚੇ ਦਾ ਕੋਈ ਬਰਥਡੇ ਪਾਰਟੀ ਹੋਏਗੀ ਜਾਂ ਉਹਨੇ ਕੋਈ ਸ਼ਾਦੀ ਦਾ ਫੰਕਸ਼ਨ ਰੱਖਿਆ ਹੋਏਗਾ, ਤੇ ਦੇਖ ਲਓ ਕਿ ਕਿਸ ਤਰ੍ਹਾਂ ਦੌਲਤ ਲੁਟਾਉਂਦਾ ਵਾ, ਬੇਤਹਾਸ਼ਾ ਖਰਚ ਕਰ ਛੱਡਦਾ, ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਲੋਕ ਮੇਰੀ ਜੇ ਜੇ ਕਰਨ, ਕਹਿਣ ਬੱਲੇ ਬੱਲੇ ਵੀ ਇਸ ਬੰਦੇ ਨੇ ਬੜਾ ਪੈਸਾ ਖਰਚ ਕੀਤਾ, ਬੜਾ ਅੱਛਾ ਇੰਤਜ਼ਾਮ ਕੀਤਾ। ਤੇ ਲੇਕਿਨ ਜਦੋਂ ਉਸੇ ਇਨਸਾਨ ਨੂੰ ਰੱਬ ਦੀ ਰਾਹ ਦੇ ਵਿੱਚ ਖਰਚਣ ਕਰਨ ਦਾ ਮੌਕਾ ਮਿਲਦਾ ਤੇ ਇੰਤਹਾਈ ਕੰਜੂਸ ਹੋ ਜਾਂਦਾ, ਸੋਚਣ ਲੱਗ ਪੈਂਦਾ, ਸੋਚ ਵਿਚਾਰਾਂ 'ਚ ਪੈ ਜਾਂਦਾ ਕਿ ਯਾਰ, ਜੇ ਮੈਂ ਰੱਬ ਦੀ ਰਾਹ ਦੇ ਵਿੱਚ ਇੰਨਾ ਖਰਚ ਕਰ ਦਿੱਤਾ ਤੇ ਮੈਨੂੰ ਤੇ ਬੜਾ ਨੁਕਸਾਨ ਹੋ ਜਾਏਗਾ, ਮੈਨੂੰ ਬੜਾ ਘਾਟਾ ਹੋ ਜਾਏਗਾ।
ایہہ صرف اور صرف اوہنوں شیطان ورغلاؤندا، وسوسہ اوہدے دماغ چ پاؤندا کہ جے توں اپنی مال و دولت چوں کوئی خرچ کر دتا اینا بڑا حصہ، تے فیر تے توں بڑا غریب ہو جائیں گا، تینوں بڑا نقصان ہو جائے گا۔ حالانکہ اوہنوں اس چیز دا نہیں پتا کہ جیہڑا توں لوکاں نوں دکھاؤن واسطے خرچ کیتا وا بے تحاشا، اوہ نقصان چ آ، اوہدا کوئی فائدہ نہیں۔ تے جیہڑا توں رب دی راہ دے وچ خرچ کریں گا، اوہدا فائدہ ہی فائدہ۔ کیونکہ رب نے ایہہ ارشاد فرمایا ہے، اللہ پاک نے، کہ جیہڑا میری راہ دے وچ اک گنا دان کردا وا، دیندا وا، میں اوہنوں 100 گنا کر کے واپس کرنا وا۔ تے کس طرح ہو سکدا کہ جیہڑا رب نے ارشاد فرمایا، رب نے کہیا، اوہ جھوٹ ہو جائے؟ رب دا کہیا بالکل سچا کہ جے تسی رب دی راہ دے وچ اک قدم چلدے ہو تے رب کروڑاں قدم تہاڈے ول چل کے آؤندا کہ میرا منکھ یا انسان جیہڑا پیدا کیتا آ، دیکھ میری طرف آ رہیا وا، میری راہ چ خرچ کر رہیا۔ لیکن منکھ ایڈا کو بیوقوف ہے کہ لوکاں نوں خوش کرن واسطے بے تحاشا خرچ کر دے گا، پر رب دی راہ چ خرچن واسطے ایہدے دل نوں ہول پین لگ پیندے، گھبرا پین لگ پیندا، سوچن لگ پیندا کہ یار جے میں زیادہ خرچ کیتا تے گھٹ جاؤگا، تے اس کر کے رب دی راہ دے وچ ایویں تھوڑا جیہا دان کردا۔ حالانکہ جنا رب دی راہ چ زیادہ خرچ کرے گا، اونی زیادہ برکت پئے گی، اونا مال و دولت ہور ودھے گا۔ پر منکھ انج نہیں سوچدا۔ حالانکہ سوچے کہ جیہڑی مال و دولت تیرے کول ہے، ایہہ کیہنے دتی ہے؟ ایہہ رب نے دتی ہے۔ اسے کر کے کہندے آ کہ دانی اوہ بندہ نہیں کہ جیہدے کول کروڑاں وے تے اوہدے وچوں خرچ کرے۔ دانی اوہ بندہ ہے جیہدے کول 10 روپئیے تے اوہ 10 ہی رب دی راہ چ خرچ کر دے، یا اوہناں 10اں وچوں پنج رب دی راہ چ خرچ کر دے۔ اوہ دانی ہے جیہنوں پتا وے کہ میں رب دی راہ چ جنا داں گا، اوہناں توں کئی گنا زیادہ ہو کے میرے کول واپس آ جانا۔ تے اوہ نقصان چوں دانی بندہ نہیں جیہڑا کروڑاں ہون دے باوجود وی سوچ سوچ کے تے تھوڑا دوے۔ اس کر کے ویرو، رب دی راہ چ جد وی تہانوں دین دا، دان کرن دا موقع ملے تے دل کھول کے کرو۔ تہانوں رب اوہدا کئی گنا زیادہ واپس کرے گا، کیونکہ رب دا وعدہ تے رب دا وعدہ سچا ہوندا وا۔ باقی ویرو، کتھا بہت ودھیا لگی۔ تہانوں کتھا کس طرح دی لگی ہے، کمنٹس کر کے اپنی رائے دا اظہار لازمی کریو۔ اپنا رکھیو ڈھیر سارا خیال۔ رب راکھا۔